ਭਰਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਆਪਣਾ ਪ੍ਰੋਗਰਾਮ ਪੂਰੇ ਭਾਰਤ ਵਿੱਚ ਗੈਰ ਰਾਜਨੀਤਿਕ ਸੰਯੁਕਤ ਮੋਰਚੇ ਵੱਲੋਂ ਉਲੀਕਿਆ ਗਿਆ ਕਿ ਪਿੰਡ ਪਿੰਡ ਔਰ ਸ਼ਹਿਰ ਸ਼ਹਿਰ ਜਾ ਕੇ ਜਿਹੜੇ ਅੱਜ ਪੁਤਲੇ ਫੂਕਣੇ ਆ ਭਾਜਪਾ ਸਰਕਾਰ ਦੇ, ਔਰ ਪਿੰਡਾਂ ਦੇ ਵਿੱਚ ਆਉਣ ਤੋਂ ਚਾਹੇ ਕਿਸੇ ਵੀ ਪਾਰਟੀ ਨੇ ਆਉਣਾ, ਉਹਨਾਂ ਕੋਲ ਜਵਾਬ ਮੰਗਣੇ, ਉਹਨਾਂ ਨੂੰ ਸਵਾਲ ਕਰਨੇ ਆ ਵੀ ਆਹ ਜਿਹੜੇ ਕਿਸਾਨ ਆਣ ਕੇ ਆਪਦੀਆਂ ਮੰਗਾਂ ਮੰਗ ਰਹੇ ਆ, ਇਹਨਾਂ ਦੇ ਕੋਲੋਂ ਕੀ ਕਸੂਰ ਹੋ ਗਿਆ ਕਿ ਜਿਹੜਾ ਬਹੁਤ ਵਧੀਆ ਤਰੀਕੇ ਨਾਲ ਸ਼ਾਂਤੀਪੂਰਵਕ ਸੰਘਰਸ਼ ਚੱਲ ਰਿਹਾ, ਕਿ ਇਹਨਾਂ ਕੋਲੋਂ ਲੈਣ ਕੀ ਗਏ, ਇਹਨਾਂ ਕੋਲੋਂ ਮੰਗ ਕੀ ਮੰਗਣ ਗਏ ਤੇ ਇਹਨਾਂ ਨੇ ਗਾੜੀਓਂ ਕੀ ਦਿੱਤਾ ਇਹਨਾਂ ਨੌਜਵਾਨਾਂ ਨੂੰ। ਇਸ ਕਰਕੇ ਅੱਜ ਪੂਰੇ ਭਾਰਤ ਦੇ ਵਿੱਚ ਇੱਕ ਮੁੰਡਾ ਨਵਦੀਪ ਜਿਹਨੇ ਉਹ ਆਪਣੀ ਵਾਟਰ ਕੈਨਨ ਦੀ ਉਹ ਮੂੰਹ ਮੋੜਿਆ ਸੀ, ਉਸ ਨੂੰ ਵੀ ਚੰਡੀਗੜ੍ਹ ਤੋਂ ਇਹਨਾਂ ਨੇ ਗ੍ਰਿਫਤਾਰ ਕਰ ਲਿਆ। ਤੇ ਅੱਜ ਜਿਹੜਾ ਆਪਣਾ ਸ਼ੁਭਕਰਨ ਬੱਲ ਆ, ਇਹਨਾਂ ਦੀ ਜਿਹੜੀ ਸ਼ਹੀਦੀ ਆ ਔਰ ਵੋਟਾਂ ਦੇ ਵਿੱਚ ਇਹਨਾਂ ਨੂੰ ਇੱਕ ਮੂੰਹ ਤੋੜ ਜਵਾਬ ਦੇਣਾ ਕਿ ਇਹਨਾਂ ਨੂੰ ਅਸੀਂ ਪਹਿਲਾਂ ਹੀ ਕਹਿ ਰਹੇ ਸੀ ਕਿ ਤੁਸੀਂ ਇਹਨਾਂ ਕਿਸਾਨਾਂ ਦੀਆਂ ਮੰਗਾਂ ਮੰਨ ਕੇ ਇਹਨਾਂ ਨੂੰ ਆਪੋ ਆਪਣੇ ਘਰ ਪਹੁੰਚਾਓ, ਪਰ ਇਹਨਾਂ ਗੰਦੀਆਂ ਸਰਕਾਰਾਂ ਨੇ ਕਿਸਾਨਾਂ ਦੀਆਂ ਅਜੇ ਤੱਕ ਵੀ ਕੋਈ ਮੰਗਾਂ ਜਿਹੜੀਆਂ ਉਸ ਜਿਉਂ ਦੀਆਂ ਤਿਉਂ ਹੀ ਆ। ਔਰ ਇਹ ਗੱਲਾਂ ਕਹੀ ਜਾ ਰਹੇ ਆਪਣੇ ਆਗੂਆਂ ਨੂੰ ਕਿ ਤੁਹਾਡਾ ਹਰੇਕ ਮਸਲਾ ਹੱਲ ਕਰਾਂਗੇ, ਤੁਸੀਂ ਉੱਠ ਕੇ ਚਲੇ ਜਾਓ। ਪਰ ਸਾਡਾ ਗੱਲ ਇਹ ਆ ਵੀ ਅੱਗੇ ਵੀ ਸਾਨੂੰ ਦਿਲਾਸਾ ਦੇ ਕੇ ਇਹਨਾਂ ਨੇ ਤੋਰਤਾ, ਜਿਹੜਾ ਅੱਗੇ ਸੰਯੁਕਤ ਮੋਰਚਾ ਚੱਲਿਆ, ਤੇ ਹੁਣ ਵੀ ਉਹ ਦਿਲਾਸਾ ਹੀ ਦੇ ਰਹੇ ਆ। ਇਸ ਕਰਕੇ ਅਸੀਂ ਇਹਨਾਂ ਦਿਲਾਸਿਆਂ 'ਚ ਨਹੀਂ ਆਵਾਂਗੇ, ਲਿਖਤੀ ਲਵਾਂਗੇ ਬਿੱਲ। ਜਿੰਨਾ ਚਿਰ ਲੋਕ ਸਭਾ 'ਚ ਪਾਸ ਕਰਕੇ ਸਾਨੂੰ ਲਿਖਤੀ ਨਹੀਂ ਕੋਈ ਮਿਲਦਾ, ਓਨਾ ਚਿਰ ਜਿਹੜੇ ਮੋਰਚੇ ਆ ਇਹ ਚਾਲੂ ਰਹਿਣਗੇ। ਔਰ ਇਸੇ ਤਰ੍ਹਾਂ ਹੀ ਪਿੰਡ ਪਿੰਡ ਜਾ ਕੇ, ਸ਼ਹਿਰ ਸ਼ਹਿਰ ਜਾ ਕੇ ਅਸੀਂ ਇਹਨਾਂ ਦੇ ਜਿਹੜੇ ਆ ਬੈਨਰ ਬਣਾਏ ਆ, ਹਰੇਕ ਪਿੰਡ ਵਿੱਚ, ਹਰੇਕ ਸ਼ਹਿਰ ਦੇ ਵਿੱਚ ਲਾਵਾਂਗੇ। ਔਰ ਇਹਨਾਂ ਜਿਹੜੇ ਮੰਤਰੀ ਆ, ਇਹਨਾਂ ਕੋਲ ਜਵਾਬ ਮੰਗਾਂਗੇ ਕਿ ਜਿਹੜਾ ਸਾਡੀਆਂ ਮੰਗਾਂ ਵਾ, ਇਹ ਕੀ ਗੱਲ ਜਾਇਜ਼ ਨਹੀਂ ਕਿ ਆਪ ਤੁਸੀਂ ਕਾਰਪੋਰੇਟ ਘਰਾਣਿਆਂ ਨੂੰ ਪਾਲਣ ਤੇ ਰੱਖਿਆ ਹੋਇਆ, ਉਹਨਾਂ ਦੀਆਂ ਜੇਬਾਂ, ਉਹਨਾਂ ਦੇ ਖਜ਼ਾਨੇ ਤੁਸੀਂ ਭਰੇ ਜਾਂਦੇ ਆ, ਤੇ ਉਹਨਾਂ ਦੇ ਵਿੱਚੋਂ ਹਿੱਸਾ ਲੈ ਕੇ ਆਪਦੇ ਵੀ ਭਰੀ ਜਾਂਦੇ ਆ। ਤੁਹਾਨੂੰ ਕਿੱਥੋਂ ਕਮਾਈ ਆਉਂਦੀ ਇੰਨੀ ਕਿ ਤੁਹਾਡੇ ਥੱਲੇ ਹਵਾਈ ਜਹਾਜ਼, ਏਸੀ ਗੱਡੀਆਂ, ਮਹਿੰਗੀਆਂ ਮਹਿੰਗੀਆਂ ਗੱਡੀਆਂ, ਕਰੋੜ ਕਰੋੜ ਦੀ ਗੱਡੀ ਲੈ ਕੇ ਤੁਸੀਂ ਘੁੰਮਣ ਡਏ ਆ, ਤੁਹਾਨੂੰ ਕਾਹਦੀ ਕਮਾਈ ਆ? ਇਸ ਕਰਕੇ ਹੁਣ ਤੁਹਾਡੇ ਕੋਲ ਜਵਾਬ ਮੰਗਾਂਗੇ ਔਰ ਇਹਨਾਂ ਕਿਸਾਨਾਂ ਦੀਆਂ ਜਿਹੜੀਆਂ ਬਣਦੀਆਂ ਮੰਗਾਂ, ਉਹਨਾਂ ਨੂੰ ਪੂਰੀਆਂ ਕਰੋ, ਨਹੀਂ ਤੇ ਪਿੰਡ ਪਿੰਡ ਔਰ ਸ਼ਹਿਰ ਸ਼ਹਿਰ ਤੁਹਾਡਾ ਅਸੀਂ ਆਉਣ ਤੇ ਵਿਰੋਧ ਕਰਾਂਗੇ। ਇੰਨੀਆਂ ਬੇਨਤੀਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ 2 ਮਿੰਟ ਵਾਸਤੇ ਮਾਸਟਰ ਨਿਰਮਲ ਸਿੰਘ ਜੀ, ਉਹ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਵੀਰੋ, ਜਿੱਦਾਂ ਪ੍ਰਧਾਨ ਸਾਹਿਬ ਹੋਣਾਂ ਨੇ ਦੱਸਿਆ,
ਉਹ ਬਦਲ ਲਓ, ਬੀੜਾ ਦੇ ਦਿਓ ਜ਼ਰਾ।
ਇਹ ਜਿਹੜੀਆਂ ਸਰਕਾਰਾਂ ਨੇ, ਇਹ ਜ਼ਾਲਮ ਸਰਕਾਰਾਂ ਮੁੱਢ ਤੋਂ ਹੀ ਜ਼ੁਲਮ ਕਰਦੀਆਂ ਆਈਆਂ।
ਤੇ ਜਿਹੜੇ ਲੋਕ ਨੇ ਉਹਨਾਂ ਦੇ ਜ਼ੁਲਮਾਂ ਦਾ ਟਾਕਰਾ ਕਰਦੇ ਆਏ ਨੇ। ਜਿਹੜੇ ਅਗਾਂਹਵਧੂ ਲੋਕ ਨੇ, ਉਹਦੇ ਵਿੱਚ ਚਾਹੇ ਪੱਤਰਕਾਰ ਆ ਜਾਏ, ਕੋਈ ਸਾਹਿਤਕਾਰ ਆ ਜਾਏ, ਕੋਈ ਨੌਜਵਾਨ ਆ ਜਾਣ, ਇਹ ਡਟ ਕੇ ਮੁਕਾਬਲਾ ਕਰਦੇ ਰਹੇ ਨੇ। ਹੁਣ ਇਹਨਾਂ ਦਾ ਜਿਹੜਾ ਜ਼ਬਰ ਆ ਸਰਕਾਰਾਂ ਦਾ ਵੱਧ ਗਿਆ ਵਾ। ਪਿਛਲੇ ਦਿਨੀਂ ਆਹ ਸਟੇਟ ਗੌਰਮੈਂਟ ਨੇ ਵੀ ਉਹ ਚਿੱਠੀ ਜਿਹੜੀ ਸੀ ਤਿੰਨਾਂ ਕਾਨੂੰਨਾਂ ਦੇ ਵਿੱਚੋਂ, ਉਹ ਆਪਣਾ ਸਾਈਲੋ ਵਾਲੀ,
ਸਾਈਲੋ ਵਾਲੀ,
ਉਹ ਜਾਰੀ ਕਰ ਦਿੱਤੀ ਸੀ। ਉਹ ਜੋ ਸੈਂਟਰ ਦੀ ਚਿੱਠੀ ਸੀ, ਉਹਨੂੰ ਉਸੇ ਤਰ੍ਹਾਂ ਲਾਗੂ ਕਰ ਦਿੱਤਾ, ਥੱਲੇ ਭੇਜ ਦਿੱਤਾ ਵੀ 26 ਮੰਡੀਆਂ ਜਿਹੜੀਆਂ ਵਾ ਉਹ ਪੰਜਾਬ ਦੇ ਵਿੱਚ ਬੰਦ ਕਰਤੀਆਂ। ਉਹਨਾਂ ਦੀ ਜਿਹੜੀ ਕਣਕ ਆ, ਉਹ ਇਹ ਜਿਹੜੇ ਨੌ ਜਿਹੜੇ ਸੀ ਕਾਰਪੋਰੇਟ ਘਰਾਣਿਆਂ ਦੇ ਸਾਈਲੋ, ਇਹ ਚੱਕਣਗੇ। ਤੇ ਕਿੱਡਾ ਧੋਖਾ ਇਹ ਵੀ ਸਰਕਾਰ ਕਰਦੀ ਪਈ ਹੈ। ਜਦੋਂ ਕਿਸਾਨਾਂ ਦਾ ਰੋਹ ਦੇਖਿਆ, ਸਿਰਫ ਉਹ ਇਲੈਕਸ਼ਨ ਦਾ ਕਰਕੇ ਆ ਵੀ ਇਲੈਕਸ਼ਨ ਆਈ ਹੋਈ ਆ ਤੇ ਇਹ ਸਾਨੂੰ ਉਲਟੀ ਪੈ ਜਾਣੀ ਆ ਗੇਮ, ਉਸੇ ਵੇਲੇ ਉਹ ਲੈਟਰ ਵਾਪਸ ਲੈ ਲਿਆ। ਪਰ ਲੈਟਰ ਜਿਉਂ ਦਾ ਤਿਉਂ ਖੜ੍ਹਾ ਵਾ। ਜਾਂ ਤਾਂ ਪੰਜਾਬ ਸਰਕਾਰ ਵਿਧਾਨ ਸਭਾ ਦੇ ਵਿੱਚ ਮਤਾ ਪਾਸ ਕਰਕੇ ਉਸ ਲੈਟਰ ਨੂੰ ਰੱਦ ਕਰੇ, ਸਰਕਾਰ ਦੇ ਉਸ ਫੈਸਲੇ ਨੂੰ ਰੱਦ ਕਰੇ, ਨਹੀਂ ਤੇ ਇਸ ਫੈਸਲੇ ਦੇ ਨਾਲ ਉਹਨਾਂ ਕਾਰਪੋਰੇਟ ਘਰਾਣਿਆਂ ਨੂੰ ਕਣਕਾਂ, ਫਸਲਾਂ ਖਰੀਦਣ ਦਾ ਅਧਿਕਾਰ, ਵੇਚਣ ਦਾ ਅਧਿਕਾਰ, ਉਹਨਾਂ ਨੂੰ ਸਟੋਰ ਕਰਨ ਦਾ ਅਧਿਕਾਰ, ਤੇ ਚੌਥੀ ਗੱਲ ਇਹ ਆ ਵੀ ਉਹਨਾਂ ਦਾ ਇਹ ਪ੍ਰੋਸੈਸਿੰਗ ਕਰਨ ਦੀ, ਵੀ ਉਹ ਕਣਕ ਤੋਂ ਜਾਂ ਝੋਨੇ ਤੋਂ ਜਾਂ ਹੋਰ ਫਸਲਾਂ ਤੋਂ ਜਿਹੜੀਆਂ ਵੀ ਅਗਾਂਹ ਚੀਜ਼ਾਂ ਬਣਦੀਆਂ ਨੇ, ਉਹਨਾਂ ਨੂੰ ਬਣਾ ਕੇ ਤੇ ਆਪਣੇ ਹਿਸਾਬ ਦੇ ਨਾਲ ਸਟੋਰਾਂ 'ਚ ਵੇਚਣਾ ਹੈ। ਇਹਦੇ ਨਾਲ ਆਮ ਦੁਕਾਨਦਾਰ ਜਿਹੜੇ ਆ ਵਿਹਲੇ ਹੋ ਜਾਣੇ ਆ। ਕਣਕ ਤੋਂ ਮੋਟੇ ਰੂਪ 'ਚ ਹੀ ਆਟਾ ਬਣਦਾ ਹੈ। ਆਟਾ ਫਿਰ ਉਹਨਾਂ ਦੇ ਇਖਤਿਆਰ 'ਚ ਆ ਜਾਣਾ ਵੀ ਆਟਾ ਉਹੀ ਬਣਾਉਣਗੇ। ਆਹ ਜਿਹੜੀਆਂ ਪਿੰਡਾਂ ਦੀਆਂ ਚੱਕੀਆਂ, ਸ਼ਹਿਰਾਂ ਦੀਆਂ ਚੱਕੀਆਂ, ਇਹ ਬੰਦ ਹੋ ਜਾਣਗੀਆਂ। ਇਹ ਤਾਂ ਹੋਰ ਜਿੰਨੀਆਂ ਵੀ ਵਸਤੂਆਂ ਬਣਾਉਂਦੇ ਨੇ, ਦੁਕਾਨਾਂ ਤੇ ਵਿਕਦੀਆਂ ਨੇ, ਉਹਨਾਂ ਨੇ ਆਪਣੇ ਸਟੋਰ ਖੋਲ੍ਹ ਲੈਣੇ। ਅਗਲਾ ਉਹਨਾਂ ਦਾ ਇਹ ਆ ਚੱਕਰ। ਤੇ ਫਿਰ ਕਣਕਾਂ ਖਰੀਦਣੀਆਂ, ਫਸਲਾਂ ਖਰੀਦਣੀਆਂ ਸ਼ੁਰੂ ਕਰਤੀਆਂ। ਇਸ ਤੋਂ ਅੱਗੇ ਉਹਨਾਂ ਨੇ ਜ਼ਮੀਨਾਂ ਲੈਣੀਆਂ ਸ਼ੁਰੂ ਕਰ ਦੇਣੀਆਂ। ਅਸਲ ਉਹਨਾਂ ਦੀ ਟੇਕ ਆ ਪਹਿਲਾਂ ਵੀ ਉਹ ਜਿਹੜੀਆਂ ਫਸਲਾਂ ਵਾ ਉਹਨਾਂ ਤੇ ਕਬਜ਼ਾ ਕਰ ਲਓ, ਫਿਰ ਹੁਣ ਗਾਂਹ ਹੈਗਾ ਵਾ ਵੀ ਉਹ ਫਸਲਾਂ ਆਪ ਹੀ ਉਗਾਈਏ, ਇਹਨਾਂ ਕੋਲ ਜਾਇਦਾਦਾਂ ਹੀ ਲੈ ਲਓ। ਤੇ ਜਾਇਦਾਦਾਂ ਉਹਨਾਂ ਨੇ ਲੋਕਾਂ ਨੂੰ ਲੁੱਟਦੇ ਆ, ਤੇ ਉਹ ਹੌਲੀ ਹੌਲੀ ਉਹਨਾਂ ਨੇ ਮੁੱਲ ਲੈ ਲੈਣੀਆਂ। ਜੇ ਉੱਦਾਂ ਨਾ ਹੋਇਆ ਨਾ, ਇਹ ਮੁੱਲ ਸਾਰੀਆਂ ਜਾਇਦਾਦਾਂ ਚਲੇ ਜਾਣੀਆਂ। ਜਿੱਦਾਂ ਪ੍ਰਧਾਨ ਜੀ ਨੇ ਆਖਿਆ ਵੀ ਪਿੰਡਾਂ 'ਚੋਂ ਜੇ ਬੰਦੇ ਨਹੀਂ ਨਿਕਲਦੇ ਤੇ ਸਾਨੂੰ ਇਕੱਠੇ ਹੋਣਾ ਪੈਣਾ, ਪਿੰਡਾਂ ਦੇ ਵਿੱਚ ਜਾ ਕੇ, ਪਿੰਡ ਪਿੰਡ ਜਾ ਕੇ ਗੱਲ ਕਰਨੀ ਪੈਣੀ ਆ ਵੀ ਉੱਠੋ, ਜਾਗੋ, ਸੁੱਤੇ ਪਏ ਆਪਾਂ ਸਾਰੇ। ਜੇ ਇਸ ਢੰਗ ਨਾਲ ਹੀ ਹਾਲ ਰਿਹਾ ਵੀ ਆਪਾਂ ਜ਼ੋਰ ਲਾ ਲਾ ਕੇ ਮਸੀਂ ਕੋਈ ਬੰਦੇ ਚਾਰ ਇਕੱਠੇ ਕਰੀਏ, ਫੇਰ ਇਹ ਮਸਲੇ ਹੱਲ ਨਹੀਂ ਹੋਣੇ। ਆਹ ਮੰਗਾਂ ਜਿਹੜੀਆਂ ਲਿਖੀਆਂ ਵਾ, ਇਹ ਬਹੁਤ ਵੱਡੀਆਂ ਮੰਗਾਂ ਵਾ।
ਇਹ ਕੋਈ ਮਾੜੇ ਮੋਟੇ ਮੇਰੇ ਤੇਰੇ ਅੱਗੇ ਦੋ ਚੌਂ ਕਿਸਾਨਾਂ ਦੇ ਨਾਲ ਨਹੀਂ ਗੀਆਂ ਇਹ ਮੰਨੀਆਂ ਜਾਣੀਆਂ। ਇਹ ਤਾਂ ਜੇ ਸਾਰਾ ਲਾਮ ਲਸ਼ਕਰ ਇਕੱਠਾ ਹੋ ਕੇ ਪਿੰਡਾਂ ਦੇ ਵਿੱਚੋਂ ਨਿਕਲੂਗਾ ਪਹਿਲਾਂ ਦੀ ਤਰ੍ਹਾਂ, ਜਿੱਦਾਂ ਪਹਿਲਾਂ ਅੰਦੋਲਨ ਚੱਲਦਾ ਸੀਗਾ, ਹੁਣ ਉਸ ਢੰਗ ਨਾਲ ਇਹ ਗੱਲ ਬਣ ਨਹੀਂ ਰਹੀ। ਤੇ ਇਹ ਆਪਾਂ ਨੂੰ ਤਿਆਰੀ ਇਸ ਢੰਗ ਨਾਲ ਕਰਨੀ ਚਾਹੀਦੀ, ਪਿੰਡ ਪਿੰਡ ਜਾ ਕੇ ਮੀਟਿੰਗਾਂ ਕਰਕੇ ਲੋਕਾਂ ਨੂੰ, ਕਿਸਾਨਾਂ ਨੂੰ ਸਮਝਾਉਣਾ ਚਾਹੀਦਾ, ਦੁਕਾਨਦਾਰਾਂ ਨੂੰ ਵੀ ਆ, ਇਹ ਦੁਕਾਨਾਂ ਰਹਿਣੀਆਂ ਨਹੀਂ, ਜੋ ਹਿਸਾਬ ਕਿਤਾਬ ਹੈਗਾ। ਆਪਾਂ ਅੱਗੇ ਵੀ ਕਈ ਵਾਰੀ ਇੱਥੇ ਬਾਜ਼ਾਰ ਦੇ ਵਿੱਚ ਵੀ ਰੌਲਾ ਪਾਇਆ ਵੀ ਤੁਸੀਂ ਕਿਸਾਨ ਆਪਣੇ ਦੁਕਾਨਦਾਰੋ ਬਾਹਰ ਨਿਕਲੋ, ਤੁਹਾਡੇ ਵੱਡੇ ਸਟੋਰ ਜਦੋਂ ਖੁੱਲ੍ਹ ਗਏ, ਵੰਗਾਂ ਚੂੜੀਆਂ ਸਾਰੀਆਂ ਉੱਥੋਂ ਮਿਲਣੀਆਂ ਤੇ ਇੱਥੋਂ ਤੁਹਾਡੀਆਂ ਦੁਕਾਨਾਂ ਨੂੰ ਕਿਸੇ ਨਹੀਂ, ਤੁਸੀਂ ਉਹਨਾਂ ਦੇ ਨੌਕਰ ਤਾਂ ਲੱਗ ਜਾਓਗੇ ਕੱਲ੍ਹ ਨੂੰ। ਸੋ ਮੇਰੀ ਬੇਨਤੀ ਇਹ ਹੈ ਵੀ ਆਪਾਂ ਸਾਰੇ ਕਿਸਾਨ ਜਿਹੜੇ ਇਕੱਠੇ ਹੋਈਏ, ਪਿੰਡ ਪਿੰਡ ਜਾ ਕੇ ਮੀਟਿੰਗਾਂ ਕਰਕੇ ਸਾਰਿਆਂ ਨੂੰ ਲਾਮਬੰਦ ਕਰੀਏ, ਤਾਂ ਹੀ ਇਹ ਮੋਰਚੇ ਦੀ ਸਫਲਤਾ ਹੋਣੀ ਹੈ। ਇੰਨੀਆਂ ਹੀ ਗੱਲਾਂ ਦੇ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ। ਕਿਸਾਨ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿਸਾਨ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੋਟੂ ਸਰਕਾਰਾਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੋਟੂ ਸਰਕਾਰਾਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਜ਼ਾਲਮ ਸਰਕਾਰਾਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420, ਹੇਰਾ ਫੇਰੀ ਚੱਕ ਦਿਆਂਗੇ। ਇਨਕਲਾਬ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਇਨਕਲਾਬ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਨੂੰ ਅਸੀਂ ਡੈਮੋਕ੍ਰੈਟਿਕ ਇੱਕ ਢਾਂਚਾ ਆਖਦੇ ਆ। ਇਹ ਡੈਮੋਕ੍ਰੈਟਿਕ ਢਾਂਚਾ ਨਹੀਂ ਦੋਸਤੋ, ਗੁੰਡਿਆਂ ਦੀਆਂ ਸਰਕਾਰਾਂ ਨੇ। ਹਰ ਫੀਲਡ ਦੇ ਵਿੱਚ ਇਹਨਾਂ ਦਾ ਮਾਫੀਆ, ਈਵਨ ਇੱਥੋਂ ਤੱਕ ਕਿ ਆਹ ਰੇਤਾਂ ਦੀ ਟਰਾਲੀ ਜਾ ਰਹੀ ਆ, ਸਾਡੇ ਪੁਲਿਸ ਦੇ ਕਰਿੰਦੇ ਜਿਹੜੇ ਫਸਲਾਂ ਬੇਸ਼ੱਕ ਸਾਡੀਆਂ ਰੁਲਦੀਆਂ ਫਿਰਨ, ਪਰ ਇਹ ਟਰਾਲੀ ਦੇ ਮਗਰ ਪੰਜ ਚਾਰ ਜ਼ਰੂਰ ਇਹ ਲੱਗ ਤੁਰਦੇ ਆ ਕਿ ਕਿੱਥੇ ਚੱਲੀ ਆ, ਕਿਉਂ ਚੱਲੀ ਆ। ਮਿੱਟੀ ਤੱਕ ਵਿਕ ਸਕਦੀ ਆ, ਪਰ ਸਾਡੀਆਂ ਫਸਲਾਂ ਜਿਹੜੀਆਂ ਦੋਸਤੋ ਰੋਲੀਆਂ ਜਾ ਰਹੀਆਂ। ਆਉਣ ਵਾਲੇ ਦਿਨਾਂ 'ਚ ਜਿਹੜੇ ਸਰਕਾਰ ਦੇ ਫੈਸਲੇ ਆ, ਚਾਹੇ ਉਹ ਸਟੇਟ ਦੀ ਸਰਕਾਰ ਹੋਵੇ, ਤਸ਼ੱਦਦ ਜਿਹੜਾ ਕੀਤਾ ਗਿਆ, ਬਹੁਤ ਸਾਰੇ ਜਵਾਨਾਂ ਦੀਆਂ ਹੱਡੀਆਂ ਪਸਲੀਆਂ ਤੋੜ ਦਿੱਤੀਆਂ ਗਈਆਂ, ਪਰ ਹਜੇ ਵੀ ਸਰਕਾਰ ਇਸ ਚੀਜ਼ ਦੀ ਜਵਾਬਦੇਹੀ ਨਹੀਂ ਇਹਨਾਂ ਦੀ ਕੋਈ ਵੀ, ਚਾਹੇ ਉਹ ਸੈਂਟਰ ਦੀ ਸਰਕਾਰ ਹੋਵੇ, ਚਾਹੇ ਉਹ ਸਾਡੀਆਂ ਸੂਬਾ ਸਰਕਾਰਾਂ ਹੋਣ, ਪਰ ਸਿਰੇ ਦੀਆਂ ਲਾਹਨਤੀ ਨੇ ਦੋਸਤੋ, ਕਿਉਂਕਿ ਸਾਡੀਆਂ ਹੀ ਬਣਾਈਆਂ ਹੋਈਆਂ ਸਰਕਾਰਾਂ ਸਾਡੇ ਤੇ ਕਿਸ ਤਰ੍ਹਾਂ ਲਾਠੀਆਂ ਤੱਕ ਛੱਡੋ, ਪੈਰਾਮਿਲਟਰੀ ਦੇ ਜਿਹੜੇ ਘਾਤਕ ਹਥਿਆਰਾਂ ਦੇ ਨਾਲ ਸਾਡੇ ਉੱਤੇ ਹਮਲੇ ਕੀਤੇ ਗਏ। ਔਰ ਪਹਿਲਾਂ ਜਿਹੜਾ 700 ਕਿਸਾਨ ਜਿਹੜਾ ਸ਼ਹੀਦ ਹੋਇਆ ਸੀ, ਉਹਨਾਂ ਨੂੰ ਅਣਦੇਖਿਆ ਕਰਦੇ ਹੋਏ ਇਸ ਵਾਰ ਜਿਹੜਾ ਤਸ਼ੱਦਦ ਇਹਨਾਂ ਨੇ ਕੀਤਾ, ਇਹਨਾਂ ਨੇ ਸਾਡੀ ਜੁਡੀਸ਼ਰੀ ਦੀ ਪਰਵਾਹ ਨਾ ਕਰਦੇ ਹੋਏ ਸੜਕਾਂ ਦੇ ਵਿੱਚ ਕੰਧਾਂ ਤੱਕ ਕਰਤੀਆਂ, ਕਿੱਲ ਵਿਛਾ ਤੇ ਦੋਸਤੋ। ਕਿਹੜੀਆਂ ਸਰਕਾਰਾਂ ਨੇ ਇਹ ਤੇ ਕੀ ਇਹਨਾਂ ਦੀ ਜਵਾਬਦੇਹੀ ਆ? ਆਉਣ ਵਾਲੇ ਦਿਨਾਂ ਵਿੱਚ ਤੁਹਾਡੇ ਘਰਾਂ ਵਿੱਚ ਇਹਨਾਂ ਨੇ ਡੱਡੂਆਂ ਨੇ ਫੇਰ ਆਉਣਾ ਗੰਡੂਸੀਆਂ ਲਾਉਂਦਿਆਂ ਨੇ। ਬੇਨਤੀ ਕਰਾਂਗੇ ਪੂਰੇ ਸਮਾਜ ਨੂੰ, ਇਹ ਜਿਹੜੇ ਪ੍ਰੋਗਰਾਮ ਨੇ ਔਰ 26 ਜਿਹੜੀਆਂ ਮਾਰਕੀਟ ਕਮੇਟੀਆਂ ਉਹ ਭੰਗ ਕਰਕੇ ਇਹਨਾਂ ਕਮੀਨਿਆਂ ਨੂੰ ਸਾਡੇ ਸਿਰਾਂ ਤੇ ਬਿਠਾਉਣ ਜਾ ਰਹੀ ਸੀ ਸਟੇਟ ਦੀ ਸਰਕਾਰ, ਉਹ ਬਿੱਲ ਅੱਜ ਵੀ ਨੋਟੀਫਿਕੇਸ਼ਨ ਜਿਉਂ ਦਾ ਤਿਉਂ ਹੈ। ਸਿਰਫ ਤੇ ਸਿਰਫ ਇੱਕ ਵੋਟਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਇਹਨਾਂ ਨੇ ਉਹ ਵਾਪਸ ਲਿਆ। ਦੋਸਤੋ, ਗੌਰ ਕਰਿਓ ਕਿ ਇੱਕ ਇੱਕ ਜਿਹੜਾ ਸੈਲੋ ਆ, ਉਹ ਪੂਰਾ 1500-1600 ਕਰਮਚਾਰੀ ਵਾਲਾ ਉਹ ਵਿਹਲਾ ਹੋ ਜਾਊਗਾ ਜੇ ਸੈਲੋ ਚਾਲੂ ਹੋ ਗਿਆ। ਤੇ ਧਿਆਨ ਧਰਿਓ, ਜਿੱਦਣ ਉਹ 500 ਬੰਦਾ ਵਿਹਲਾ ਹੋਇਆ, ਉਹ ਸਮਾਜ ਉਸ ਦੀ ਥਾਂ ਰਹਿ ਲੋਕ ਕ੍ਰਾਈਮ ਕਰਨਗੇ, ਧਰਨੇ ਇਕੱਠੇ ਤੁਹਾਡੇ ਤੇ ਹਰ ਇੱਕ ਦੇ ਹਮਲੇ ਕਰਨ ਤੋਂ ਸਰਕਾਰ ਖੋਹ ਰਹੀ ਹੈ ਕੋਲੋਂ, ਪਰ ਸਾਡੀ ਉਹ ਨਾ ਬਾਕੀ ਹੋ ਜਿਹੜਾ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰ ਮੁਰਦਾਬਾਦ, ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ। ਸਮੁੱਚੀਆਂ ਸੰਘਰਸ਼ੀ ਜਥੇਬੰਦੀਆਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਮੁੱਚੀਆਂ ਸੰਘਰਸ਼ੀ ਜਥੇਬੰਦੀਆਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸ਼ਹੀਦੋ ਤੁਹਾਡੀ ਸੋਚ ਤੇ, ਸ਼ਹੀਦੋ ਤੁਹਾਡੀ ਸੋਚ ਤੇ। ਸੋ ਵੀਰੋ, ਫਿਰ ਦੁਬਾਰਾ ਬੇਨਤੀ ਕਰੂੰਗਾ ਕਿ ਜਿੱਦਾਂ ਤੁਹਾਡੇ ਘਰੇ ਪੋਲੀਟੀਕਲ ਕੋਲ ਲੋਕ ਜਿਹੜੇ ਵੀ ਕਿਸੇ ਵੀ ਸਤ੍ਹਾ ਦੇ ਨਾਲ ਜੁੜੇ ਹੋਏ ਹੋਣ, ਉਹ ਤੁਸੀਂ ਆਏ ਦਿਨ, ਕਿਉਂਕਿ ਕਮਿਊਨੀਕੇਸ਼ਨ ਦੇ ਸਾਧਨ ਤੁਹਾਡੇ ਸਾਰਿਆਂ ਦੇ ਹੱਥਾਂ ਵਿੱਚ ਨੇ, ਕਿਸ ਤਰ੍ਹਾਂ ਡੱਡੂਆਂ ਦੀ ਬਸੇਰੀ ਵਿੱਚੋਂ ਕੋਈ ਇਸ ਪਾਰਟੀ ਤੋਂ ਉਸ ਵਿੱਚ ਤੇ ਕੋਈ ਉਹਦੇ ਚੋਂ ਉਹਦੇ ਚ ਜਾ ਰਿਹਾ। ਇਹਨਾਂ ਦੀ ਕੋਈ ਵੀ ਜਿਹੜੀ ਜ਼ਿੰਮੇਵਾਰੀ ਨਹੀਂ ਰਹੀ ਦੋਸਤੋ। ਸਿਰਫ ਤੇ ਸਿਰਫ ਇੱਕ ਸੱਤਾ ਹਟਾਉਣ ਲਈ ਇਹ ਤੁਹਾਡੇ ਬੂਹਿਆਂ ਤੱਕ ਆਉਂਦੇ ਨੇ ਔਰ ਅਗਲੇ ਪੂਰੇ 5 ਸਾਲ ਤੁਹਾਡੇ ਤੇ ਹੱਦੋਂ ਵੱਧ ਕੇ ਤਸ਼ੱਦਦ ਕਰਦੇ ਨੇ। ਆਏ ਦਿਨ ਸਾਨੂੰ ਇਹਨਾਂ ਦੇ ਪੁਤਲੇ ਫੂਕਣੇ ਪੈਂਦੇ ਨੇ, ਸਾਨੂੰ ਇਹਨਾਂ ਨੂੰ ਚੇਤੇ ਕਰਾਉਣ ਲਈ ਕਿ ਜਿਨ੍ਹਾਂ ਲੋਕਾਂ ਨੇ
ਮੋਦੀ ਮਰ ਗਿਆ ਹੈ।
ਹਾਏ, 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 ਹਾਏ।
ਸੈਂਟਰ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੋਦੀ ਮਰ ਗਿਆ, ਹਾਏ।
ਕਰੋ ਸਿਆਪਾ, ਹਾਏ, ਹਾਏ। ਕਰੋ ਸਿਆਪਾ, ਹਾਏ, ਹਾਏ। ਸੈਂਟਰ ਸਰਕਾਰ, ਹਾਏ, ਹਾਏ। ਕਾਰਪੋਰੇਟ ਘਰਾਣੇ, ਹਾਏ, ਹਾਏ।